ਸਰਕਾਰ ਦਾ ਤਰਕ ਹੈ ਅਸੀਂ ਸ਼ਹਿਰੀਕਰਨ ਕਰਨਾ ਚਾਹੁੰਦੇ ਹਾਂ, ਜਿਸ ਤਰ੍ਹਾਂ ਨਾਲ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਪਰ ਪੋਲੀਟੀਕਲ ਪਾਰਟੀ ਦਾ ਵਿਰੋਧ ਹੈ ਉਹ ਬੇਲੋੜਾ ਹੈਗਾ, ਵਿਰੋਧ ਨਹੀਂ ਹੋਣਾ ਚਾਹੀਦਾ।
ਮੈਨੂੰ ਲੱਗਦਾ ਹੈ ਕਿ ਜਿਹੜੀ ਲੈਂਡ ਪੂਲਿੰਗ ਦੀ ਜਿਹੜੀ ਇਹਨਾਂ ਨੇ ਸਕੀਮ Punjab ਸਰਕਾਰ ਨੇ ਬਣਾਈ ਹੈ, ਇਹ ਬੜੇ ਹੌਚ-ਪੌਚ ਦੇ ਵਿੱਚ ਇਹਨਾਂ ਨੇ ਬਣਾ ਲਈ ਹੈ।
ਜੀ।
ਔਰ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਲੱਗਦੀ ਹੈ ਵੀ ਇਹ ਲੈਂਡ ਪੂਲਿੰਗ ਸਕੀਮ ਨਹੀਂ ਹੈ, ਦਿਨ ਦਿਹਾੜੇ ਡਕੈਤੀ ਹੈ ਆਮ ਲੋਕਾਂ ਦੇ ਉੱਤੇ।
ਹੂੰ
ਮੈਂ ਆਮ ਆਦਮੀ ਦੇ ਕਿਸੇ ਵੀ ਸੀਨੀਅਰ ਲੀਡਰ ਨਾਲ ਖੁੱਲ੍ਹੀ ਡਿਬੇਟ ਕਰਨ ਲਈ ਤਿਆਰ ਹਾਂ ਵੀ ਚੌਵੀ ਹਜ਼ਾਰ ਏਕੜ ਜ਼ਮੀਨ ਦੀ ਜੇ ਪਲੋਟਿੰਗ ਹੋ ਗਈ ਤਾਂ ਉਹਨੂੰ ਕਿੰਨੇ ਸਾਲ ਲੱਗਣਗੇ।
ਹੂੰ ਹੂੰ
ਮੈਂ ਦਾਅਵੇ ਨਾਲ ਕਹਿ ਸਕਦਾ ਕਿ ਤਿੰਨ ਕਰੋੜ ਲੋਕ ਹੋਰ ਆਉਣ ਘੱਟੋ ਘੱਟ ਤੇ ਤਾਂ ਚੌਵੀ ਹਜ਼ਾਰ ਏਕੜ ਦੇ ਵਿੱਚ ਜਿਹੜੇ ਪਲੋਟਿੰਗ ਆ ਉਹ ਭਰ ਸਕਦੀ ਹੈ।
ਹੂੰ
ਦੇਖੋ, ਜਦੋਂ ਲੈਂਡ ਪੂਲਿੰਗ ਦੀ ਇਹਨਾਂ ਦੀ ਪਾਲਿਸੀ ਪਹਿਲੇ ਦਿਨ ਆਈ, ਸਾਰਿਆਂ ਨਾਲੋਂ ਪਹਿਲਾਂ ਜੇ ਵਿਰੋਧ ਕੀਤਾ ਤਾਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਟਵੀਟ ਕੀਤਾ, ਪ੍ਰੈਸ ਕਾਨਫਰੰਸ ਕੀਤੀ, ਗਲਾਡਾ ਦੇ ਬਾਹਰ ਧਰਨਾ ਲਾਇਆ।
ਹੂੰ ਹੂੰ
ਹੁਣ ਅਸੀਂ ਪੰਦਰਾਂ ਤਰੀਕ ਨੂੰ ਡੀਸੀ ਆਫਿਸ ਦੇ ਬਾਹਰ ਧਰਨਾ ਲਾ ਰਹੇ ਹਾਂ। ਸਾਰਾ ਸਾਡਾ ਸ਼੍ਰੋਮਣੀ ਅਕਾਲੀ ਦਲ, ਸਾਰਾ ਲੁਧਿਆਣਾ ਜ਼ਿਲ੍ਹਾ ਅਸੀਂ ਇਕੱਠਾ ਕਰ ਰਹੇ ਹਾਂ ਉੱਥੇ, ਔਰ ਉੱਥੇ ਵੱਡੇ ਪੱਧਰ ਤੇ ਸਾਡਾ ਧਰਨਾ ਹੋਊਗਾ।
ਹੂੰ
ਇਸ ਪਾਲਿਸੀ ਦਾ ਉਨੀ ਦੇਰ ਤੱਕ ਅਸੀਂ ਵਿਰੋਧ ਕਰਾਂਗੇ ਜਿੰਨੀ ਦੇਰ ਪਾਲਿਸੀ ਖਤਮ ਨਹੀਂ। ਆਹ ਦੋ ਹਜ਼ਾਰ ਪੱਚੀ ਚੱਲਦਾ ਨਾ, ਬਾਈ ਸੌ ਪੱਚੀ ਤੱਕ ਵੀ ਇਹ ਚੌਵੀ ਹਜ਼ਾਰ ਏਕੜ ਭਰ ਨਹੀਂ ਸਕਦੀ, ਮੈਂ ਗਰੰਟੀ ਨਾਲ ਇਸ ਗੱਲ ਨੂੰ ਕਹਿ ਸਕਦਾ।
ਹੂੰ ਸ਼ਹਿਰ ਦੇ ਵਿੱਚ ਕਿੰਨੀਆਂ ਕਲੋਨੀਆਂ ਅਜਿਹੀਆਂ ਹੋਣਗੀਆਂ ਜਿਨ੍ਹਾਂ ਦੀ ਹਾਲੇ ਤੱਕ ਵਸੋਂ ਨਹੀਂ ਹੋਈ, ਕਿਹੜੀਆਂ ਪੁਰਾਣੀਆਂ ਬਣਾਈਆਂ ਗਈਆਂ ਉਸ?
ਪਰ ਮੈਂ ਤੁਹਾਨੂੰ ਵੈਸੇ ਦੱਸਾਂ, ਪਲਾਟ ਹੋਲਡਰ ਕਿਹੜੀ ਸਕੀਮ 'ਚ ਜਾਣਗੇ, ਪਹਿਲੀ ਗੱਲ।
ਹੂੰ
ਦੂਜੀ ਗੱਲ, ਇਹਨਾਂ ਦੀ ਕੋਈ ਮਾਸਟਰ ਪਲੈਨਿੰਗ ਨਹੀਂ ਹੈ।
ਹੂੰ
ਤੀਜੀ ਗੱਲ ਜੋ ਮੈਨੂੰ ਲੱਗਦੀ ਹੈ ਕਿ ਜਿਹੜੇ ਦਿੱਲੀ ਦੇ ਬੜੇ ਬੜੇ ਲੀਡਰ ਇਹਨਾਂ ਦੀ ਪਾਰਟੀ ਦੇ ਆ ਕੇ Punjab ਦੇ ਉੱਤੇ ਜਿਨ੍ਹਾਂ ਨੇ ਕਬਜ਼ਾ ਕਰ ਲਿਆ, ਇਹਨਾਂ ਨੇ ਬੜੀਆਂ ਬੜੀਆਂ ਕੰਪਨੀਆਂ ਨੂੰ ਸਹੂਲਤਾਂ ਦੇਣ ਦੇ ਲਈ ਲੋਕਾਂ ਦੀਆਂ ਜ਼ਮੀਨਾਂ ਨੂੰ ਹੜੱਪਣਾ ਹੈ।
ਜੀ।
ਮੈਨੂੰ ਇੱਕ ਗੱਲ ਦੱਸਣ ਵੀ ਜਿਹੜੇ ਚਾਲੀ ਏਕੜ ਜ਼ਮੀਨ ਹੈ ਤੇ ਉਹ ਤਾਂ ਕਿਸੇ ਵੱਡੇ ਬਿਲਡਰ ਨੂੰ ਹੀ ਵੇਚਣਗੇ, ਤੇ ਅੱਜ ਜੇ ਕੋਈ ਪ੍ਰਾਈਵੇਟ ਕਲੋਨਾਈਜ਼ਰ ਕੋਈ ਡਿਵੈਲਪ ਕਰ ਰਿਹਾ, ਮੈਂ ਗਰੰਟੀ ਨਾਲ ਕਹਿ ਸਕਦਾ ਸਾਰੇ Punjab 'ਚ ਜਿਹੜੀ ਵੀ ਕੋਈ ਪ੍ਰਾਈਵੇਟ ਕਲੋਨੀ ਕੱਟੀ ਆ ਉਹਦੇ ਬਰਾਬਰ ਇੱਕ ਕਲੋਨੀ ਸਰਕਾਰ ਦੀ ਕੱਟੀ ਹੋਈ ਦਿਖਾ ਦੇਣ, ਉਹੋ ਜਿਹੀ ਡਿਵੈਲਪਮੈਂਟ ਦਿਖਾ ਦੇਣ, ਉਹੋ ਜਿਹਾ ਲੈਂਡਸਕੇਪ ਦਿਖਾ ਦੇਣ, ਉਹੋ ਜਿਹੀਆਂ ਚੌੜੀਆਂ ਸੜਕਾਂ ਦਿਖਾ ਦੇਣ, ਉਹੋ ਜਿਹੀ ਮੇਨਟੇਨੈਂਸ ਦਿਖਾ ਦੇਣ, ਇੱਕ ਕਲੋਨੀ ਵੀ ਸਰਕਾਰ ਦੀ।
Punjab ਦੇ ਲੋਕ ਉਸ ਕਲੋਨੀ ਵਿੱਚ ਵਸਣ ਵਾਸਤੇ ਜੋ ਰੇਟ ਲੁਧਿਆਣੇ ਵਿੱਚ ਚੱਲ ਰਿਹਾ ਉਸ ਭਾਅ ਦੇ ਵਿੱਚ ਜਾ ਕੇ ਉੱਥੇ ਜਾ ਕੇ ਜ਼ਮੀਨ ਖਰੀਦਣਗੇ।
ਧੁੰਨਾ ਜੀ, ਲੁਧਿਆਣੇ ਦੀ ਆਬਾਦੀ ਹੈ ਚਾਲੀ ਤੋਂ ਪੰਤਾਲੀ ਲੱਖ, ਤੇ ਇਸ ਚੌਵੀ ਹਜ਼ਾਰ ਏਕੜ ਨੂੰ ਭਰਨ ਲਈ ਚਾਹੀਦਾ ਤਿੰਨ ਕਰੋੜ ਬੰਦਾ, ਠੀਕ ਹੈ।
ਜੀ। ਜੀ। ਹੂੰ
ਇਹ ਤਿੰਨ ਕਰੋੜ ਬੰਦਾ ਕਿੱਥੋਂ ਲਿਆ ਕੇ ਸਾਰੇ Punjab ਨੂੰ ਲੁਧਿਆਣੇ 'ਚ ਲਿਆ ਕੇ ਵਸਾਉਣਾ? ਇਹ ਕਿਸਾਨੀ ਨੂੰ ਖਤਮ ਕਰਨ ਲੱਗੇ ਨੇ, ਇਹ Punjab ਦੇ ਵਪਾਰ ਨੂੰ ਖਤਮ ਕਰਨ ਲੱਗੇ ਨੇ, ਇਹ ਪੰਜਾਬੀਆਂ ਦੇ ਜਿਹੜੇ ਮਜ਼ਦੂਰਾਂ ਨੂੰ ਖਤਮ ਕਰਨ ਲੱਗੇ ਨੇ, Punjab ਦੇ ਜਿਹੜੇ ਰੀਅਲ ਅਸਟੇਟ ਦਾ ਕੰਮ ਕਰਦੇ ਉਹਨਾਂ ਨੂੰ ਖਤਮ ਕਰਨ ਲੱਗੇ ਨੇ।
ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਇਹ Punjab ਨੂੰ ਬਰਬਾਦੀ ਦੇ ਰਾਹ ਤੇ ਲੈ ਕੇ ਜਾ ਰਹੇ ਨੇ। ਇਹ ਫੈਸਲਾ ਜਿਹੜਾ ਸਰਕਾਰ ਦਾ ਬਹੁਤ ਗਲਤ ਫੈਸਲਾ, ਇਹ ਫੈਸਲਾ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਇਹਨਾਂ ਦਾ ਸਿਰੇ ਨਹੀਂ ਲੱਗਣਾ।
ਸੀ ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆਪਣਾ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਉਦੋਂ ਇਹ ਪਾਰਟੀ ਉੱਥੇ ਜਾ ਕੇ ਲੰਗਰ ਵਗੈਰਾ ਦੇ ਪ੍ਰਬੰਧ ਵੀ ਕਰਦੀ ਸੀ, ਨਹੀਂ ਸਰਕਾਰ ਸੀ ਦਿੱਲੀ 'ਚ, ਪਾਣੀ ਦਾ ਪ੍ਰਬੰਧ, ਪਖਾਨਿਆਂ ਦਾ ਪ੍ਰਬੰਧ। ਅੱਜ ਖੁਦ ਹੀ ਕਿਸਾਨਾਂ ਦੀ ਜ਼ਮੀਨਾਂ ਨੂੰ ਪੈ ਗਈ।
ਦੇਖੋ, ਇਹਨਾਂ ਦਾ ਚਿਹਰਾ ਨੰਗਾ ਹੋ ਗਿਆ।
ਹੂੰ
ਇਹ ਕਿਸਾਨਾਂ ਦੀ ਪਾਰਟੀ ਕਹਿੰਦੇ ਸੀ, ਅੱਜ ਇਹ ਕਿਸਾਨਾਂ ਦੇ ਖਿਲਾਫ ਹੈ।
ਹੂੰ
ਇਹ ਟੀਚਰ ਮਾਸਟਰਾਂ ਦੀ ਪਾਰਟੀ ਕਹਿੰਦੇ ਸੀਗੇ, ਇਹ ਮਾਸਟਰਾਂ ਦੇ ਖਿਲਾਫ ਨੇ।
ਹੂੰ
ਇਹ ਆਮ ਪਬਲਿਕ ਦੀ ਪਾਰਟੀ ਕਹਿੰਦੇ ਸੀ, ਇਹ ਪਬਲਿਕ ਦੇ ਖਿਲਾਫ ਫੈਸਲੇ ਲੈਂਦੇ ਨੇ। ਇਹ ਮੁਲਾਜ਼ਮਾਂ ਦੀ ਪਾਰਟੀ ਕਹਿੰਦੇ ਸੀ, ਇਹ ਮੁਲਾਜ਼ਮਾਂ ਦੇ ਖਿਲਾਫ ਫੈਸਲੇ ਲੈਂਦੇ ਨੇ। ਵਿਜੇ ਕੁਮਾਰ ਪ੍ਰਤਾਪ ਹੈ, ਉਹਨੂੰ ਕਿੰਨਾ ਵਰਤਿਆ, ਅੱਜ ਉਹਨੂੰ ਪਾਰਟੀ ਚੋਂ ਕੱਢਤਾ।
ਹੂੰ ਜੀ ਹਾਂ
ਮੈਂ ਸੀਐਮ ਸਾਹਿਬ ਦੀ ਆਪ ਇੰਟਰਵਿਊ ਸੁਣੀ, ਆਪ ਉਹਨਾਂ ਦੀ ਬੋਲੇ ਨੇ ਪੀਸੀ ਦੇ ਉੱਤੇ ਵੀ ਇਹ ਇੱਕ ਪਰਸੈਂਟ ਕਮਿਸ਼ਨ ਲੈਂਦਾ ਸੀ, ਮੇਰੇ ਕੋਲ ਪੱਕੇ ਸਬੂਤ ਹੈ। ਆਪ ਹੀ ਅੱਜ ਕਲੀਨ ਚਿੱਟ ਦੇਤੀ।
ਹੂੰ
ਇਹ ਮਤਲਬ ਕਿ ਸਰਕਾਰ ਕਿੱਧਰ ਨੂੰ ਲੈ ਕੇ ਜਾ ਰਹੇ ਨੇ? ਮੈਂ ਤਾਂ ਇੱਕ ਬੇਨਤੀ ਕਰੂੰਗਾ ਆਮ ਆਦਮੀ ਦੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ, ਕਿਸੇ ਇੱਕ ਦਿਨ ਇਹਨਾਂ ਦਾ ਕੋਈ ਵੀ ਪ੍ਰਵਕਤਾ, ਕੋਈ ਵੀ ਵੱਡਾ ਲੀਡਰ ਸੀਐਮ ਸਾਹਿਬ ਆਉਣਾ ਚਾਹਣ ਤਾਂ ਬਹੁਤ ਵਧੀਆ ਗੱਲ ਹੈ, ਪਰ ਚਲੋ ਮੈਂ ਚਾਹੁੰਦਾ ਵੀ ਮੈਨੂੰ ਲੱਗਦਾ ਉਹਨਾਂ ਦਾ ਲੈਵਲ ਨਹੀਂ ਹੈ।
ਜੀ ਹੂੰ ਹੂੰ ਹੂੰ
ਇਹਨਾਂ ਦਾ ਪਾਰਟੀ ਪ੍ਰੈਜ਼ੀਡੈਂਟ, ਕੋਈ ਇਹਨਾਂ ਦਾ ਵਜ਼ੀਰ, ਕੈਬਨਿਟ ਵਜ਼ੀਰ, ਇੱਕ ਦਿਨ ਕੋਈ ਡਿਬੇਟ ਰੱਖ ਲੈਣ।
ਹੂੰ
ਸਾਡਾ ਵੀ ਕੋਈ ਨਾ ਕੋਈ ਕੋਰ ਕਮੇਟੀ ਦਾ ਇੱਕ ਇੱਕ ਮੈਂਬਰ ਜਾਊਗਾ, ਸਾਡਾ ਪ੍ਰਧਾਨ ਨਹੀਂ ਜਾਊਗਾ, ਸਾਡਾ ਕੋਰ ਕਮੇਟੀ ਦਾ ਕੋਈ ਇੱਕ ਮੈਂਬਰ ਜਾਊਗਾ ਜਾਂ ਕੋਈ ਸਾਡਾ ਆਫਿਸ ਬੇਅਰਰ ਜਾਊਗਾ।
ਹੂੰ ਹੂੰ
ਅਸੀਂ ਜਨਤਾ ਦੇ ਸਾਹਮਣੇ ਖੁੱਲੀ ਮਤਲਬ ਚੁਣੌਤੀ ਦਿੰਦੇ ਹਾਂ, ਅਸੀਂ ਬਹਿਸ ਕਰਨ ਲਈ ਤਿਆਰ ਹਾਂ। ਦੇਖਦੇ ਹਾਂ ਵੀ Punjab ਦੇ ਹਿੱਤਾਂ ਦੇ ਵਿੱਚ ਕੌਣ ਹੈ।
AamAadmiParty ਸਰਕਾਰ ਵੱਲੋਂ ਲਿਆਂਦੀ ਗਈ Land Pooling Policy ਦਾ ਹਰ ਥਾਂ ਤੇ ਵਿਰੋਧ ਹੋ ਰਿਹਾ। ਜਿੱਥੇ ਇੱਥੇ ਇਸ ਦਾ ਜੱਟ ਜ਼ਿਮੀਂਦਾਰ ਵਿਰੋਧ ਕਰ ਰਹੇ ਨੇ, ਉੱਥੇ ਪੋਲੀਟੀਕਲ ਪਾਰਟੀਆਂ ਵੀ ਇਸ ਦੇ ਵਿਰੋਧ ਦੇ ਵਿੱਚ ਨਿਤਰੇ ਹੋਈਆਂ ਨੇ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੋਵੇ, ਅਕਾਲੀ ਦਲ ਹੋਵੇ ਜਾਂ Congress ਪਾਰਟੀ, ਤੇ ਤਿੰਨਾਂ ਪਾਰਟੀਆਂ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ। ਸੋਮਵਾਰ ਨੂੰ ਜਿੱਥੇ Congress ਪਾਰਟੀ ਧਰਨਾ ਦੇਣ ਜਾ ਰਹੀ ਹੈ ਇਸ ਇਸ ਮਾਮਲੇ ਦੇ ਖਿਲਾਫ, ਇਸ ਪਾਲਿਸੀ ਦੇ ਖਿਲਾਫ, ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਮੰਗਲਵਾਰ ਨੂੰ ਡੀਸੀ ਦਫ਼ਤਰ ਦੇ ਘਿਰਾਓ ਦਾ ਪ੍ਰੋਗਰਾਮ ਲਿਖਿਆ ਹੋਇਆ। ਸਾਡੇ ਨਾਲ ਕਮਲ ਚੇਤਲੀ ਨੇ, ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਨਾਲ ਗੱਲਬਾਤ ਕਰਾਂਗੇ Land Pooling Policy ਦਾ ਵਿਰੋਧ ਕਿਉਂ ਹੋ ਰਿਹਾ, ਇਸ ਦਾ ਕੀ ਨੁਕਸਾਨ ਹੋਏਗਾ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਰਕਾਰ ਦਾ ਤਰਕ ਹੈ ਅਸੀਂ ਸ਼ਹਿਰੀਕਰਨ ਕਰਨਾ ਚਾਹੁੰਦੇ ਹਾਂ, ਜਿਸ ਤਰ੍ਹਾਂ ਨਾਲ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਪਰ ਪੋਲੀਟੀਕਲ ਪਾਰਟੀਆਂ ਦਾ ਵਿਰੋਧ ਹੈ ਉਹ ਬੇਲੋੜਾ ਹੈਗਾ, ਵਿਰੋਧ ਨਹੀਂ ਹੋਣਾ ਚਾਹੀਦਾ।
ਦੇਖੋ, ਇਸ ਤਰ੍ਹਾਂ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਸਾਰੇ Punjab ਦੇ ਲੋਕ ਚਾਹੁੰਦੇ ਆ।
ਜੀ।
Punjab ਦੇ ਵਿੱਚ ਲਾਅ ਐਂਡ ਆਰਡਰ ਠੀਕ ਹੋਣਾ ਚਾਹੀਦਾ, ਸਾਰੇ Punjab ਦੇ ਲੋਕ ਚਾਹੁੰਦੇ ਆ। Punjab ਦੇ ਵਿੱਚ ਕਿਸਾਨ ਖੁਸ਼ਹਾਲ ਰਹਿਣਾ ਚਾਹੀਦਾ, ਸਾਰੇ ਲੋਕ ਚਾਹੁੰਦੇ ਆ। Punjab ਦੀ ਇੰਡਸਟਰੀ ਵਧਣੀ ਚਾਹੀਦੀ ਹੈ, ਸਾਰੇ ਲੋਕ ਚਾਹੁੰਦੇ ਆ।
ਜੀ।
ਮੈਨੂੰ ਲੱਗਦਾ ਹੈ ਕਿ ਜਿਹੜੀ ਲੈਂਡ ਪੂਲਿੰਗ ਦੀ ਜਿਹੜੀ ਇਹਨਾਂ ਨੇ ਸਕੀਮ Punjab ਸਰਕਾਰ ਨੇ ਬਣਾਈ ਹੈ, ਇਹ ਬੜੇ ਹੌਚ-ਪੌਚ ਦੇ ਵਿੱਚ ਇਹਨਾਂ ਨੇ ਬਣਾ ਲਈ ਹੈ।
ਜੀ।
ਔਰ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਲੱਗਦੀ ਹੈ ਵੀ ਇਹ Land Pooling scheme ਨਹੀਂ ਹੈ, ਦਿਨ ਦਿਹਾੜੇ ਡਕੈਤੀ ਹੈ ਆਮ ਲੋਕਾਂ ਦੇ ਉੱਤੇ।
ਹੂੰ ਜੀ।
ਹੁਣ ਪਹਿਲੀ ਗੱਲ ਤਾਂ ਦੇਖੋ ਧੁੰਨਾ ਜੀ, ਚੌਵੀ ਹਜ਼ਾਰ ਏਕੜ ਇਹਨਾਂ ਨੇ ਲੁਧਿਆਣੇ ਦੇ ਵਿੱਚ ਰੈਜ਼ੀਡੈਂਸ਼ੀਅਲ ਪਲੋਟਿੰਗ ਤੇ ਹਾਈ ਰਾਈਜ਼ ਬਣਾਉਣ ਦਾ ਇਹਨਾਂ ਨੇ ਟੀਚਾ ਰੱਖਿਆ ਆਪਦਾ।
ਜੀ।
ਮੈਂ ਆਮ ਆਦਮੀ ਦੇ ਕਿਸੇ ਵੀ ਸੀਨੀਅਰ ਲੀਡਰ ਨਾਲ ਖੁੱਲ੍ਹੀ ਡਿਬੇਟ ਕਰਨ ਲਈ ਤਿਆਰ ਹਾਂ ਵੀ ਚੌਵੀ ਹਜ਼ਾਰ ਏਕੜ ਜ਼ਮੀਨ ਦੀ ਜੇ ਪਲੋਟਿੰਗ ਹੋ ਗਈ ਤਾਂ ਉਹਨੂੰ ਕਿੰਨੇ ਸਾਲ ਲੱਗਣਗੇ।
ਹੂੰ ਹੂੰ
ਮੈਂ ਦਾਅਵੇ ਨਾਲ ਕਹਿ ਸਕਦਾ ਕਿ ਤਿੰਨ ਕਰੋੜ ਲੋਕ ਹੋਰ ਆਉਣ ਘੱਟੋ ਘੱਟ, ਤੇ ਤਾਂ ਚੌਵੀ ਹਜ਼ਾਰ ਏਕੜ ਦੇ ਵਿੱਚ ਜਿਹੜੇ ਪਲੋਟਿੰਗ ਆ ਉਹ ਭਰ ਸਕਦੀ ਹੈ ਜੇ Punjab ਦੀ ਆਬਾਦੀ।
ਹੂੰ ਪੂਰੇ Punjab ਦੀ ਆਬਾਦੀ ਤਿੰਨ ਕਰੋੜ।
ਔਰ ਜਦ ਤਿੰਨ ਕਰੋੜ ਲੋਕ ਮੇਰਾ ਖਿਆਲ ਦੋ ਸਾਲ 'ਚ ਵੀ ਲੁਧਿਆਣੇ 'ਚ ਵੱਧ ਨਹੀਂ ਸਕਦੇ।
ਹੂੰ
ਆਹ ਦੋ ਹਜ਼ਾਰ ਪੱਚੀ ਚੱਲਦਾ ਨਾ, ਬਾਈ ਸੌ ਪੱਚੀ ਤੱਕ ਵੀ ਇਹ ਚੌਵੀ ਹਜ਼ਾਰ ਏਕੜ ਭਰ ਨਹੀਂ ਸਕਦੀ, ਮੈਂ ਗਰੰਟੀ ਨਾਲ ਇਸ ਗੱਲ ਨੂੰ ਕਹਿ ਸਕਦਾ।
ਹੂੰ ਤੁਸੀਂ ਸਰ ਖੁਦ ਲੈਂਡ ਡਿਵੈਲਪਰ ਹੈਗੇ, ਤੁਸੀਂ ਕੀ ਮੰਨਦੇ ਹੋ? ਆਪਾਂ ਚਲੋ ਹਜ਼ਾਰਾਂ ਕਰੋੜ ਦੀ ਗੱਲ ਨਹੀਂ ਕਰਦੇ ਹੈਗੇ, ਸ਼ਹਿਰ ਦੇ ਵਿੱਚ ਕਿੰਨੀਆਂ ਕਲੋਨੀਆਂ ਅਜਿਹੀਆਂ ਹੋਣਗੀਆਂ ਜਿਨ੍ਹਾਂ ਦੀ ਹਾਲੇ ਤੱਕ ਵਸੋਂ ਨਹੀਂ ਹੋਈ, ਕਿਹੜੀਆਂ ਪੁਰਾਣੀਆਂ ਬਣਾਈਆਂ ਗਈਆਂ ਉਸ?
ਦੇਖੋ, ਕੋਈ ਵੀ ਕਲੋਨੀ ਹੈ ਜੇ ਕੋਈ ਪੱਚੀ ਤੀਹ ਏਕੜ ਦੀ ਕਲੋਨੀ ਕਿਸੇ ਨੇ ਵੀ ਕੋਈ ਕੱਟੀ ਹੈ, ਉਹਦੇ 'ਚ ਉਹਨੂੰ ਭਰਨ ਨੂੰ ਘੱਟੋ ਘੱਟ ਪੰਦਰਾਂ ਤੋਂ ਵੀਹ ਸਾਲ ਲੱਗਦੇ ਹੈ।
ਜੀ, ਹੂੰ ਜੀ ਜੀ।
ਠੀਕ ਹੈ ਹੁਣ ਦੇਖੋ, ਸਰਕਾਰ ਨੂੰ ਚਾਹੀਦਾ ਸੀ ਜੇ Land Pooling Policy ਲਿਆਉਣੀ ਚਾਹੁੰਦੇ ਸੀ, ਅੱਛੀ ਗੱਲ ਹੈ ਸਰਕਾਰ ਬਣਾਵੇ, ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਦੇ।
ਜੀ ਹੂੰ
ਅਸੀਂ ਕਹਿੰਦੇ ਹਾਂ ਜੇ ਸਰਕਾਰ ਸੌ, ਦੋ ਸੌ, ਪੰਜ ਸੌ ਏਕੜ ਦੇ ਵਿੱਚ, ਕਿਤੇ ਹਜ਼ਾਰ ਏਕੜ ਦੇ ਵਿੱਚ ਕਿਤੇ ਇਕੱਠਾ ਜਿੱਥੇ ਲੋਕ ਚਾਹਣ ਵੀ ਸਾਡੀ ਲੈਂਡ ਲੈ ਲਓ ਜੀ ਤੇ ਤੁਸੀਂ, ਅਸੀਂ ਇਸ ਪਾਲਿਸੀ 'ਚ ਆਉਣ ਨੂੰ ਤਿਆਰ ਹੈ, ਤੇ ਕਿਸੇ ਨੂੰ ਕੀ ਇਤਰਾਜ਼ ਹੈ?
ਹੂੰ ਹੂੰ ਜੀ।
ਇਹ ਤਾਂ ਕਹਿੰਦੇ ਨੇ ਵੀ ਜੇ ਅਸੀਂ ਚੌਵੀ ਹਜ਼ਾਰ ਏਕੜ ਦੇ ਨੰਬਰ ਅਸੀਂ ਪਾਤੇ ਨੇ, ਇਹਨਾਂ ਨੰਬਰਾਂ ਦੇ ਵਿੱਚ ਤਾਂ ਦੇਖੋ ਇੱਕ ਸਾਰਿਆਂ ਨਾਲੋਂ ਵੱਡੀ ਮਾੜੀ ਗੱਲ ਕੀ ਹੋਈ ਹੈ, ਜਿਹੜੇ ਲੋਕਾਂ ਦੇ ਪਲਾਟ ਵਿੱਚ ਕਿਸੇ ਦਾ ਹਜ਼ਾਰ ਗਜ ਹੈ, ਕਿਸੇ ਦਾ ਪੰਦਰਾਂ ਸੌ ਗਜ ਹੈ, ਕਿਸੇ ਦਾ ਦੋ ਹਜ਼ਾਰ ਗਜ ਹੈ, ਕਿਸੇ ਦਾ ਪੰਜ ਸੌ ਗਜ ਹੈ, ਉਹ ਵੀ ਨੰਬਰ ਵਿੱਚ ਆ ਗਏ ਨੇ, ਜਿਹੜੇ ਕਿ ਪ੍ਰਾਈਵੇਟ ਕਲੋਨੀਆਂ 'ਚ, ਉਹ ਇਲੀਗਲ ਕਲੋਨੀਆਂ ਨੇ।
ਹੂੰ ਅੱਛਾ।
ਖੈਰ ਮੈਂ ਉਹਨਾਂ ਦੀ ਕੋਈ ਕੋਈ ਸਹਿਮਤੀ ਨਹੀਂ, ਤਾਰੀਫ ਨਹੀਂ ਕਰਦਾ ਵੀ ਗਲਤ ਹੈ ਜਾਂ ਠੀਕ ਹੈ, ਪਰ ਮੈਂ ਤੁਹਾਨੂੰ ਵੈਸੇ ਦੱਸਾਂ ਪਲਾਟ ਹੋਲਡਰ ਕਿਹੜੀ ਸਕੀਮ 'ਚ ਜਾਣਗੇ, ਪਹਿਲੀ ਗੱਲ।
ਹੂੰ ਹੂੰ ਹੂੰ
ਦੂਜੀ ਗੱਲ, ਇਹਨਾਂ ਦੀ ਕੋਈ ਮਾਸਟਰ ਪਲੈਨਿੰਗ ਨਹੀਂ ਹੈ।
ਹੂੰ
ਤੀਜੀ ਗੱਲ ਜੋ ਮੈਨੂੰ ਲੱਗਦੀ ਹੈ ਕਿ ਜਿਹੜੇ ਦਿੱਲੀ ਦੇ ਬੜੇ ਬੜੇ ਲੀਡਰ ਇਹਨਾਂ ਦੀ ਪਾਰਟੀ ਦੇ ਆ ਕੇ Punjab ਦੇ ਉੱਤੇ ਜਿਨ੍ਹਾਂ ਨੇ ਕਬਜ਼ਾ ਕਰ ਲਿਆ, ਇਹਨਾਂ ਨੇ ਬੜੀਆਂ ਬੜੀਆਂ ਕੰਪਨੀਆਂ ਨੂੰ ਸਹੂਲਤਾਂ ਦੇਣ ਦੇ ਲਈ ਲੋਕਾਂ ਦੀਆਂ ਜ਼ਮੀਨਾਂ ਨੂੰ ਹੜੱਪਣਾ ਹੈ।
ਜੀ ਜੀ।
ਹੁਣ ਇਹਨਾਂ ਨੇ ਪਾਲਿਸੀ ਲਿਆਂਦੀ ਵੀ ਸੌ ਏਕੜ ਜ਼ਮੀਨ ਦੇ ਮਗਰ ਤੁਸੀਂ ਚਾਲੀ ਏਕੜ ਸਾਨੂੰ ਸਰਕਾਰ ਨੂੰ ਦੇ ਦਿਓ, ਤੁਹਾਨੂੰ ਕੋਈ ਫੀਸ ਨਹੀਂ, ਕੋਈ ਕੁਛ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਤੇ ਸਾਰੀ ਤੁਹਾਨੂੰ ਇਨਫਰਾਸਟ੍ਰਕਚਰ ਜਿੰਨਾ ਵੀ ਸੀਵਰੇਜ ਪਾਣੀ ਦਾ ਅਸੀਂ ਦੇਵਾਂਗੇ।
ਹੂੰ ਜੀ।
ਹੁਣ ਮੈਨੂੰ ਇੱਕ ਗੱਲ ਦੱਸਣ ਵੀ ਜਿਹੜੇ ਚਾਲੀ ਏਕੜ ਜ਼ਮੀਨ ਹੈ ਤੇ ਉਹ ਤਾਂ ਕਿਸੇ ਵੱਡੇ ਬਿਲਡਰ ਨੂੰ ਹੀ ਵੇਚਣਗੇ, ਤੇ ਅੱਜ ਜੇ ਕੋਈ ਪ੍ਰਾਈਵੇਟ ਕਲੋਨਾਈਜ਼ਰ ਕੋਈ ਡਿਵੈਲਪ ਕਰ ਰਿਹਾ, ਮੈਂ ਗਰੰਟੀ ਨਾਲ ਕਹਿ ਸਕਦਾ ਸਾਰੇ Punjab 'ਚ ਜਿਹੜੀ ਵੀ ਕੋਈ ਪ੍ਰਾਈਵੇਟ ਕਲੋਨੀ ਕੱਟੀ ਆ ਉਹਦੇ ਬਰਾਬਰ ਇੱਕ ਕਲੋਨੀ ਸਰਕਾਰ ਦੀ ਕੱਟੀ ਹੋਈ ਦਿਖਾ ਦੇਣ, ਉਹੋ ਜਿਹੀ ਡਿਵੈਲਪਮੈਂਟ ਦਿਖਾ ਦੇਣ, ਉਹੋ ਜਿਹਾ ਲੈਂਡਸਕੇਪ ਦਿਖਾ ਦੇਣ, ਉਹੋ ਜਿਹੀਆਂ ਚੌੜੀਆਂ ਸੜਕਾਂ ਦਿਖਾ ਦੇਣ, ਉਹੋ ਜਿਹੀ ਮੇਨਟੇਨੈਂਸ ਦਿਖਾ ਦੇਣ, ਇੱਕ ਕਲੋਨੀ ਵੀ ਸਰਕਾਰ ਦੀ, ਇੱਕ ਵੀ ਕੋਈ ਫਲੈਟ ਇਹੋ ਜਿਹੇ ਬਣੇ ਦਿਖਾ ਦੇਣ ਸਰਕਾਰੀ ਜਿਹੜੇ ਪ੍ਰਾਈਵੇਟ ਕਿਸੇ ਬਿਲਡਰ ਦੇ ਮੁਕਾਬਲੇ ਦੇ ਵਿੱਚ ਇੰਨੇ ਵਧੀਆ ਕੁਆਲਿਟੀ ਦੇ ਬਣੇ ਹੋਣ, ਇੰਨੀ ਵਧੀਆ ਮੇਨਟੇਨੈਂਸ ਹੋਵੇ, ਇੰਨੀਆਂ ਸਹੂਲਤਾਂ ਹੋਣ।
ਬਿਲਕੁਲ। ਹੂੰ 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 ਹੂੰ
ਇਸ ਕਰਕੇ ਜਦ ਲੋਕ ਹੀ ਨਹੀਂ ਚਾਹੁੰਦੇ ਤਾਂ ਫਿਰ ਇਹਨਾਂ ਨੂੰ ਕੀ ਇੰਨੀ ਜਲਦੀ ਕੀ ਪਈ ਹੋਈ ਹੈ ਚੌਵੀ ਹਜ਼ਾਰ ਏਕੜ ਦੀ ਗੱਲ?
ਹੂੰ ਕੀ ਲੱਗਦਾ ਵੀ ਜੇ ਚਲੋ ਇੱਕ ਪਾਸੇ ਮੰਨ ਲਿਆ ਸਰਕਾਰ ਅਜਿਹਾ ਕੰਮ ਕਰ ਵੀ ਲੈਂਦੀ ਹੈ, ਕਿ ਮੰਨ ਮੰਨਦੇ ਹੋ ਵੀ Punjab ਦੇ ਲੋਕ ਉਸ ਕਲੋਨੀ ਵਿੱਚ ਵਸਣ ਵਾਸਤੇ ਜੋ ਰੇਟ ਲੁਧਿਆਣੇ ਵਿੱਚ ਚੱਲ ਰਿਹਾ ਉਸ ਭਾਅ ਦੇ ਵਿੱਚ ਜਾ ਕੇ ਉੱਥੇ ਜਾ ਕੇ ਜ਼ਮੀਨ ਖਰੀਦਣਗੇ?
ਧੁੰਨਾ ਜੀ, ਲੁਧਿਆਣੇ ਦੀ ਆਬਾਦੀ ਹੈ ਚਾਲੀ ਤੋਂ ਪੰਤਾਲੀ ਲੱਖ ਤੇ ਇਸ ਚੌਵੀ ਹਜ਼ਾਰ ਏਕੜ ਨੂੰ ਭਰਨ ਲਈ ਚਾਹੀਦਾ ਤਿੰਨ ਕਰੋੜ ਬੰਦਾ।
ਜੀ, ਜੀ।
ਠੀਕ ਹੈ, ਇਹ ਤਿੰਨ ਕਰੋੜ ਬੰਦਾ ਕਿੱਥੋਂ ਲਿਆ ਕੇ ਸਾਰੇ Punjab ਨੂੰ ਲੁਧਿਆਣੇ 'ਚ ਲਿਆ ਕੇ ਵਸਾਉਣਾ?
ਹੂੰ
ਇਹ ਤਾਂ ਜੇ ਇਕੱਲਾ ਲੁਧਿਆਣਾ, ਬਾਕੀ ਨਾਲ ਦੇ ਆਪਣਾ ਬਰਨਾਲਾ ਕੀ ਚਾਲੀ ਹਜ਼ਾਰ ਏਕੜ ਹੈ।
ਹੂੰ ਚਾਲੀ ਹਜ਼ਾਰ
ਹਜੇ ਮੈਨੂੰ ਪਤਾ ਲੱਗਿਆ ਵੀਹ ਹਜ਼ਾਰ ਏਕੜ ਇਹ ਇੰਡਸਟਰੀਅਲ ਕਰਨ ਲੱਗੇ ਨੇ।
ਇੰਡਸਟਰੀ ਵਾਸਤੇ ਪ੍ਰਪੋਜ਼ਲ ਹੈ।
ਇਹ ਮੈਨੂੰ ਇਹ ਲੱਗਦਾ ਇਹ ਕਿਸਾਨੀ ਨੂੰ ਖਤਮ ਕਰਨ ਲੱਗੇ ਨੇ, ਇਹ Punjab ਦੇ ਵਪਾਰ ਨੂੰ ਖਤਮ ਕਰਨ ਲੱਗੇ ਨੇ, ਇਹ ਪੰਜਾਬੀਆਂ ਦੇ ਜਿਹੜੇ ਮਜ਼ਦੂਰਾਂ ਨੂੰ ਖਤਮ ਕਰਨ ਲੱਗੇ ਨੇ, Punjab ਦੇ ਜਿਹੜੇ ਰੀਅਲ ਅਸਟੇਟ ਦਾ ਕੰਮ ਕਰਦੇ ਉਹਨਾਂ ਨੂੰ ਖਤਮ ਕਰਨ ਲੱਗੇ ਨੇ।
ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਇਹ Punjab ਨੂੰ ਬਰਬਾਦੀ ਦੇ ਰਾਹ ਤੇ ਲੈ ਕੇ ਜਾ ਰਹੇ ਨੇ। ਇਹ ਫੈਸਲਾ ਜਿਹੜਾ ਸਰਕਾਰ ਦਾ ਬਹੁਤ ਗਲਤ ਫੈਸਲਾ, ਇਹ ਫੈਸਲਾ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਇਹਨਾਂ ਦਾ ਸਿਰੇ ਨਹੀਂ ਲੱਗਣ ਦਊਗਾ।
ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ ਤੁਸੀਂ ਭਾਰਤੀ ਜਨਤਾ ਪਾਰਟੀ ਸੀ, ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਆਪਣਾ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਉਦੋਂ ਇਹ ਪਾਰਟੀ ਉੱਥੇ ਜਾ ਕੇ ਲੰਗਰ ਵਗੈਰਾ ਦੇ ਪ੍ਰਬੰਧ ਵੀ ਕਰਦੇ ਸੀ, ਨਹੀਂ ਸਰਕਾਰ ਸੀ ਦਿੱਲੀ 'ਚ, ਪਾਣੀ ਦਾ ਪ੍ਰਬੰਧ, ਪਖਾਨਿਆਂ ਦਾ ਪ੍ਰਬੰਧ। ਅੱਜ ਖੁਦ ਹੀ ਕਿਸਾਨਾਂ ਦੀ ਜ਼ਮੀਨਾਂ ਨੂੰ ਪੈ ਗਈ।
ਦੇਖੋ, ਇਹਨਾਂ ਦਾ ਚਿਹਰਾ ਨੰਗਾ ਹੋ ਗਿਆ।
ਹੂੰ
ਇਹ ਕਿਸਾਨਾਂ ਦੀ ਪਾਰਟੀ ਕਹਿੰਦੇ ਸੀ, ਅੱਜ ਇਹ ਕਿਸਾਨਾਂ ਦੇ ਖਿਲਾਫ ਹੈ।
ਹੂੰ
ਇਹ ਟੀਚਰ ਮਾਸਟਰਾਂ ਦੀ ਪਾਰਟੀ ਕਹਿੰਦੇ ਸੀਗੇ, ਇਹ ਮਾਸਟਰਾਂ ਦੇ ਖਿਲਾਫ ਨੇ।
ਹੂੰ
ਇਹ ਆਮ ਪਬਲਿਕ ਦੀ ਪਾਰਟੀ ਕਹਿੰਦੇ ਸੀ, ਇਹ ਪਬਲਿਕ ਦੇ ਖਿਲਾਫ ਫੈਸਲੇ ਲੈਂਦੇ ਨੇ। ਇਹ ਮੁਲਾਜ਼ਮਾਂ ਦੀ ਪਾਰਟੀ ਕਹਿੰਦੇ ਸੀ, ਇਹ ਮੁਲਾਜ਼ਮਾਂ ਦੇ ਖਿਲਾਫ ਫੈਸਲੇ ਲੈਂਦੇ ਨੇ। ਵਿਜੇ ਕੁਮਾਰ ਪ੍ਰਤਾਪ ਹੈ, ਉਹਨੂੰ ਕਿੰਨਾ ਵਰਤਿਆ, ਅੱਜ ਉਹਨੂੰ ਪਾਰਟੀ ਚੋਂ ਕੱਢਤਾ, ਉਹਦਾ ਗੁਨਾਹ ਕੀ ਹੈ?
ਹੂੰ ਜੀ ਜੀ ਹੂੰ
ਚਲੋ ਇਹਨਾਂ ਦਾ ਇੰਟਰਨਲ ਮਾਮਲਾ, ਮੈਂ ਇਸ ਮਾਮਲੇ 'ਚ ਕੋਈ ਉਹ ਨਹੀਂ ਗੱਲ ਕਰਦਾ, ਪਰ ਜੇ ਤੁਸੀਂ ਇਹੋ ਜਿਹੇ ਇਹੋ ਜਿਹੇ ਲੀਡਰਾਂ ਨੂੰ ਬਾਹਰ ਕੱਢਦੇ ਹੋ। ਆਹ ਸਿੰਗਲਾ ਮਿਨਿਸਟਰ ਸੀਗਾ, ਹੈਲਥ ਮਿਨਿਸਟਰ, ਮੈਂ ਸੀਐਮ ਸਾਹਿਬ ਦੀ ਆਪ ਇੰਟਰਵਿਊ ਸੁਣੀ, ਆਪ ਉਹਨਾਂ ਦੀ ਬੋਲੇ ਨੇ ਪੀਸੀ ਦੇ ਉੱਤੇ ਵੀ ਇਹ ਇੱਕ ਪਰਸੈਂਟ ਕਮਿਸ਼ਨ ਲੈਂਦਾ ਸੀ, ਮੇਰੇ ਕੋਲੇ ਪੱਕੇ ਸਬੂਤ ਹੈ।
ਮਨੀਸ਼ ਸਿੰਘ, ਹਾਂਜੀ, ਹਾਂ ਬਿਲਕੁਲ, ਪੀਸ, ਹਾਂ ਹਾਂ
ਆਪ ਹੀ ਅੱਜ ਕਲੀਨ ਚਿੱਟ ਦੇਤੀ।
ਹੂੰ
ਇਹ ਮਤਲਬ ਕਿ ਸਰਕਾਰ ਕਿੱਧਰ ਨੂੰ ਲੈ ਕੇ ਜਾ ਰਹੇ ਨੇ?
ਹੂੰ
ਅੱਜ ਦੇਖੋ ਗੈਂਗਸਟਰਵਾਦ ਕਿੰਨਾ ਹੈ।
ਜੀ
ਅੱਜ ਅਬੋਹਰ ਦੇ ਵਿੱਚੋਂ ਵਪਾਰੀ ਦੀ ਡੈਥ ਹੋਈ, ਔਰ ਜਿਹੜੀ ਲੜਕੀ ਤਾਨਿਆ ਦੇ ਫਾਦਰ ਨੂੰ ਹਸਪੀਟਲ 'ਚ ਜਾ ਕੇ ਫਾਇਰਿੰਗ ਹੋਈ ਹੈ।
ਹੂੰ ਤਾਨੇ ਹੂੰ ਜੀ
ਕੋ ਫਰੌਤੀਆਂ, ਡਕੈਤੀਆਂ, ਚੋਰੀਆਂ, ਚੇਨ ਸਨੈਚਿੰਗ, ਕੋਈ ਐਸਾ ਤੁਹਾਨੂੰ ਲੱਗਦਾ ਹੈ ਕਿ Punjab ਦੇ ਵਿੱਚ Punjab ਰਹਿਣ ਤੇ ਯੋਗ ਹੈ?
ਹੂੰ
ਇੰਡਸਟਰੀ ਦੇਖੋ ਤੁਸੀਂ, ਦੋ ਹਜ਼ਾਰ ਬਾਈ ਦੇ ਵਿੱਚ ਸਾਢੇ ਉਨੱਤੀ ਸੌ ਕਰੋੜ ਦੀ ਯੂਪੀ ਇੰਡਸਟਰੀ ਲੈ ਗਿਆ, ਤੇਈ 'ਚ ਨੌ ਸੌ ਨੌ ਹਜ਼ਾਰ ਕਰੋੜ ਦੀ ਲੈ ਗਿਆ, ਆ ਪੱਚੀ 'ਚ ਮੱਧ ਪ੍ਰਦੇਸ਼ ਦੇ ਪੰਦਰਾਂ ਹਜ਼ਾਰ ਕਰੋੜ ਦੀ ਇੰਡਸਟਰੀ ਮੱਧ ਪ੍ਰਦੇਸ਼ ਦਾ ਸੀਐਮ ਬਾਹਰ ਕਮਿਟ।
ਹੂੰ ਪਰ ਸਰਕਾਰ ਤਾਂ ਪੱਟ ਤੇ ਹੱਥ ਮਾਰਦੇ, ਮਾਹੌਲ ਪੂਰਾ ਸੁਖਾਵਾਂ ਹੈਗਾ, ਸਭ ਕੁਛ Punjab ਦੇ ਲੋਕ ਮਹਿਫੂਜ਼ ਨੇ, ਜਿਹੜੀਆਂ ਪੋਲੀਟੀਕਲ ਪਾਰਟੀ ਵਿਰੋਧੀ ਧਿਰਾਂ ਨੇ ਉਹ ਰਾਜਨੀਤੀ ਕਰ ਰਹੀਆਂ।
ਮੈਂ ਤਾਂ ਇੱਕ ਬੇਨਤੀ ਕਰੂੰਗਾ ਆਮ ਆਦਮੀ ਦੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ, ਕਿਸੇ ਇੱਕ ਦਿਨ ਇਹਨਾਂ ਦਾ ਕੋਈ ਵੀ ਪ੍ਰਵਕਤਾ, ਕੋਈ ਵੀ ਵੱਡਾ ਲੀਡਰ ਸੀਐਮ ਸਾਹਿਬ ਆਉਣਾ ਚਾਹਣ ਤਾਂ ਬਹੁਤ ਵਧੀਆ ਗੱਲ ਹੈ, ਪਰ ਚਲੋ ਮੈਂ ਚਾਹੁੰਦਾ ਵੀ ਮੈਨੂੰ ਲੱਗਦਾ ਉਹਨਾਂ ਦਾ ਲੈਵਲ ਨਹੀਂ ਹੈ।
ਜੀ ਹੂੰ ਹੂੰ ਹੂੰ
ਇਹਨਾਂ ਦਾ ਪਾਰਟੀ ਪ੍ਰੈਜ਼ੀਡੈਂਟ, ਕੋਈ ਇਹਨਾਂ ਦਾ ਵਜ਼ੀਰ, ਕੈਬਨਿਟ ਵਜ਼ੀਰ, ਇੱਕ ਦਿਨ ਕੋਈ ਡਿਬੇਟ ਰੱਖ ਲੈਣ।
ਹੂੰ
ਸਾਡਾ ਵੀ ਕੋਈ ਨਾ ਕੋਈ ਕੋਰ ਕਮੇਟੀ ਦਾ ਇੱਕ ਇੱਕ ਮੈਂਬਰ ਜਾਊਗਾ, ਸਾਡਾ ਪ੍ਰਧਾਨ ਨਹੀਂ ਜਾਊਗਾ, ਸਾਡਾ ਕੋਰ ਕਮੇਟੀ ਦਾ ਕੋਈ ਇੱਕ ਮੈਂਬਰ ਜਾਊਗਾ ਜਾਂ ਕੋਈ ਸਾਡਾ ਆਫਿਸ ਬੇਅਰਰ ਜਾਊਗਾ।
ਹੂੰ ਹੂੰ
ਅਸੀਂ ਜਨਤਾ ਦੇ ਸਾਹਮਣੇ ਖੁੱਲੀ ਮਤਲਬ ਚੁਣੌਤੀ ਦਿੰਦੇ ਹਾਂ, ਅਸੀਂ ਬਹਿਸ ਕਰਨ ਲਈ ਤਿਆਰ ਹਾਂ। ਦੇਖਦੇ ਹਾਂ ਵੀ Punjab ਦੇ ਹਿੱਤਾਂ ਦੇ ਵਿੱਚ ਕੌਣ ਹੈ।
ਜਨਤਕ ਡਿਬੇਟ ਕਹਿੰਦੇ ਤੁਸੀਂ?
ਮੈਂ ਕਹਿੰਦਾ ਜਨਤਾ ਦੇ ਵਿੱਚ ਖੁੱਲੀ ਡਿਬੇਟ ਕਰਨ, ਜੇ ਜਨਤਾ ਤੋਂ ਇਹਨਾਂ ਨੂੰ ਡਰ ਲੱਗਦਾ, ਕਿਸੇ ਸਟੂਡੀਓ ਦੇ ਵਿੱਚ ਕਰ ਲੈਣ, ਇਹ ਸਾਡੇ ਸਵਾਲਾਂ ਦਾ ਜਵਾਬ ਦੇ ਦੇਣ, ਅਸੀਂ ਇਹਨਾਂ ਦੇ ਸਵਾਲਾਂ ਦਾ ਜਵਾਬ ਦੇਵਾਂਗੇ, ਤਾਂ ਕਿ Punjab ਦੀ ਜਨਤਾ ਨੂੰ ਪਤਾ ਲੱਗ ਜਾਵੇ Punjab ਦਾ ਰਾਖਾ ਕੌਣ ਹੈ, Punjab ਦਾ ਹਿਤੈਸ਼ੀ ਕੌਣ ਹੈ।
ਹੂੰ ਹੂੰ
ਜੇ Punjab ਦੇ ਵਿੱਚ ਵਿਕਾਸ ਕੀਤਾ ਤਾਂ ਕਿਹੜੇ ਨੇ, ਪਾਰਟੀ ਨੇ ਕੀਤਾ ਤੇ ਕਿਹੜੇ ਲੀਡਰ ਨੇ ਕੀਤਾ। ਤੇ ਅੱਜ ਸੜਕਾਂ ਦਾ ਤੁਸੀਂ ਹਾਲ ਆਹ ਲੰਘ ਜਾਓ ਮੂਰਤੀ, ਸਾਰੀ ਸੜਕ ਟੁੱਟੀ ਪਈ ਹੈ।
ਜੀ ਹੂੰ
ਤੁਸੀਂ ਆ ਸਾਊਥ ਸਿਟੀ ਨਹਿਰੋਂ ਨਹਿਰ ਚਲੇ ਜਾਓ, ਸਾਰੀ ਸੜਕ ਟੁੱਟੀ ਪਈ ਹੈ।
ਹੂੰ
ਤੁਸੀਂ ਕਿਸੇ ਪਾਸੇ Punjab ਦੇ ਚਲੇ ਜਾਓ, ਇੱਕ ਸੜਕ ਨਹੀਂ ਨਵੀਂ ਬਣੀ, ਕੋਈ ਇੱਕ ਪ੍ਰੋਜੈਕਟ ਨਹੀਂ ਨਵਾਂ ਬਣਿਆ, ਕੋਈ ਇੱਕ ਬਿਜਲੀ ਦਾ ਯੂਨਿਟ ਨਹੀਂ ਨਵਾਂ ਬਣਿਆ।
ਜੀ ਜੀ
ਇਹ Punjab ਕਿਵੇਂ ਖੁਸ਼ਹਾਲ ਆ?
ਹੂੰ
ਇਹ ਜਵਾਬ ਆਮ ਆਦਮੀ ਨੂੰ ਦੇਣਾ ਪਊਗਾ।
ਮੰਗਲਵਾਰ ਦਾ ਕੀ ਪ੍ਰੋਗਰਾਮ ਆ ਅਕਾਲੀ ਦਲ ਦਾ ਜਿਹੜਾ ਵਿਰੋਧ, ਇਸ ਦੇ ਵਿਰੋਧ ਦੇ ਵਿੱਚ ਕੋਈ ਪ੍ਰਦਰਸ਼ਨ ਪਤਾ ਲੱਗਿਆ ਕਰ ਰਹੀ ਹੈ?
ਦੇਖੋ, ਜਦੋਂ ਲੈਂਡ ਪੂਲਿੰਗ ਦੀ ਇਹਨਾਂ ਦੀ ਪਾਲਿਸੀ ਪਹਿਲੇ ਦਿਨ ਆਈ, ਸਾਰਿਆਂ ਨਾਲੋਂ ਪਹਿਲਾਂ ਜੇ ਵਿਰੋਧ ਕੀਤਾ ਤਾਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਟਵੀਟ ਕੀਤਾ, ਪ੍ਰੈਸ ਕਾਨਫਰੰਸ ਕੀਤੀ, ਗਲਾਡਾ ਦੇ ਬਾਹਰ ਧਰਨਾ ਲਾਇਆ।
ਹੂੰ
ਹੁਣ ਅਸੀਂ ਪੰਦਰਾਂ ਤਰੀਕ ਨੂੰ ਡੀਸੀ ਆਫਿਸ ਦੇ ਬਾਹਰ ਧਰਨਾ ਲਾ ਰਹੇ ਹਾਂ। ਸਾਰਾ ਸਾਡਾ ਸ਼੍ਰੋਮਣੀ ਅਕਾਲੀ ਦਲ, ਸਾਰਾ ਲੁਧਿਆਣਾ ਜ਼ਿਲ੍ਹਾ ਅਸੀਂ ਇਕੱਠਾ ਕਰ ਰਹੇ ਹਾਂ ਉੱਥੇ, ਔਰ ਉੱਥੇ ਵੱਡੇ ਪੱਧਰ ਤੇ ਸਾਡਾ ਧਰਨਾ ਹੋਊਗਾ।
ਹੂੰ
ਇਸ ਪਾਲਿਸੀ ਦਾ ਉਨੀ ਦੇਰ ਤੱਕ ਅਸੀਂ ਵਿਰੋਧ ਕਰਾਂਗੇ ਜਿੰਨੀ ਦੇਰ ਪਾਲਿਸੀ ਖਤਮ ਨਹੀਂ ਹੁੰਦੀ।
ਧੰਨਵਾਦ, thank you. ਤਾਂ ਤੁਸੀਂ ਸੁਣਿਆ ਕਮਲ ਚੇਤਲੀ ਨੇ ਜਿਹੜੇ ਦੱਸਦੇ ਨੇ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਨਹੀਂ, ਇੱਕ ਦਿਨ ਦਿਹਾੜੇ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਡਾਕਾ, ਤਾਂ ਡਾਕਾ ਦੱਸਦੇ ਨੇ, ਤਾਂ ਦੂਜੇ ਪਾਸੇ ਜਨਤਕ ਡਿਬੇਟ ਦੀ ਚੁਣੌਤੀ ਦਿੰਦੇ ਨੇ AamAadmiParty ਨੂੰ ਵੀ ਕੋਈ ਵੀ ਪ੍ਰਵਕਤਾ, ਕੋਈ ਵੀ ਬੁਲਾਰਾ AamAadmiParty ਦਾ ਆ ਜਾਵੇ, ਇੱਧਰੋਂ ਸਾਡਾ ਬੁਲਾਰਾ, ਸਾਡਾ ਕੋਰ ਕਮੇਟੀ ਦਾ ਕੋਈ ਮੈਂਬਰ ਆ ਜਾਏਗਾ, ਖੁੱਲ੍ਹੀ ਚੁਣੌਤੀ ਹੈ AamAadmiParty ਨੂੰ ਵੀ ਤੁਸੀਂ ਭਾਈ ਡਿਬੇਟ ਤੇ ਆਓ, ਡਿਬੇਟ 'ਚ ਫੈਸਲਾ ਕਰ ਲਾਂਗੇ, ਲੋਕ ਫੈਸਲਾ ਕਰਨਗੇ ਕਿਹਨੇ Punjab ਦਾ ਨੁਕਸਾਨ ਕੀਤਾ ਤੇ ਕਿਹਨੇ Punjab ਦਾ ਫਾਇਦਾ ਕੀਤਾ।
ਓਕੇ।
ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅੰਮ੍ਰਿਤਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।